ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਤਿੰਨ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਸਾਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਲਾਲ ਲਕੀਰ ਦੇ ਅੰਦਰ ਆਉਂਦੇ ਹੋ। ਹਾਲਾਂਕਿ ਇਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਲੰਬੇ ਸਮੇਂ ਤੋਂ ਇੱਥੇ ਹਰ ਇੱਕ ਸਹੂਲਤ, ਪਾਣੀ ਦੀ ਭਾਵੇਂ ਕੋਈ ਹੋਰ ਸੁਵਿਧਾ ਹੈ, ਉਹ ਇੱਥੇ ਮੁਹੱਈਆ ਹੋ ਰਹੀ ਹੈ। ਤਾਂ ਉਹਨਾਂ ਨੇ ਮੰਗ ਕੀਤੀ ਹੈ ਕਿ ਸਾਨੂੰ ਲਾਲ ਲਕੀਰ ਦੇ ਵਿੱਚ ਆ ਕੇ ਕਿਹਾ ਗਿਆ ਕਿ ਤੁਸੀਂ ਗੈਰ ਕਾਨੂੰਨੀ ਤੌਰ ਤੇ ਇੱਥੇ ਰਹਿ ਰਹੇ ਹੋ, ਤਾਂ ਇਹਨਾਂ ਲੋਕਾਂ ਨੇ ਮੰਗ ਕੀਤੀ ਹੈ ਕਿ ਸਾਨੂੰ ਲਾਲ ਲਕੀਰ ਦੇ ਵਿੱਚ ਕਿਉਂ ਕੀਤਾ ਗਿਆ ਤੇ ਸਾਨੂੰ ਹੁਣ ਬਾਕੀ ਸਹੂਲਤਾਂ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ। ਇਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਤਾਂ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣੀ ਜਿਹੜੀ ਆਵਾਜ਼ ਹੈ ਉਹ ਬੁਲੰਦ ਕਰ ਰਹੇ ਹਾਂ। ਕੱਲ੍ਹ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਸੌਂਪਾਂਗੇ ਤੇ ਜੇਕਰ ਸਾਡੀਆਂ ਮੰਗਾਂ ਤੇ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਰੋਡ ਬਲੌਕ ਵੀ ਕਰਾਂਗੇ ਤੇ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ, ਜਦ ਤੱਕ ਕਿ ਸਾਨੂੰ ਸਾਡੇ ਹੱਕ ਨਹੀਂ ਮਿਲ ਜਾਂਦੇ ਨੇ। ਇਸ ਬਾਬਤ ਆਗੂਆਂ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਮੈਂ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਰੋਹਨ ਮੱਟੂ ਹੈ ਜੀ, ਮੇਰੀ ਵਾਈਫ ਸਰਪੰਚ ਨੇ ਪਿੰਡ ਬਾਬਾ ਜੀਵਨ ਸਿੰਘ ਨਗਰ ਤੋਂ। ਅੱਜ ਅਸੀਂ ਤਿੰਨੇ ਪੰਚਾਇਤਾਂ ਇੱਥੇ ਇਕੱਠੀਆਂ ਹੋਈਆਂ ਹੈਗੀਆਂ। ਸਾਡਾ ਜਿਹੜਾ ਰੋਸ ਹੈਗਾ ਉਹ ਸਰਕਾਰ ਤੇ ਪ੍ਰਸ਼ਾਸਨ ਵਾਸਤੇ ਹੈਗਾ ਸਾਡਾ ਰੋਸ, ਕਿ ਸਰਕਾਰ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ, ਅਸੀਂ ਪਿਛਲੇ 70 ਸਾਲਾਂ ਤੋਂ ਇੱਥੇ ਰਹਿ ਰਹੇ ਹਾਂ, ਸਾਡੇ ਹਰ ਇੱਕ ਚੀਜ਼ ਮਿਲ ਰਹੀ ਹੈ, ਸਕੂਲ ਵੀ ਹੈ ਸਾਡੇ ਕੋਲ, ਡਿਸਪੈਂਸਰੀ ਵੀ ਆ, ਬਿਜਲੀ ਵੀ ਆ, ਸਭ ਕੁਝ ਹੈਗਾ। ਪਰ ਅੱਜ ਸਰਕਾਰ ਨੇ ਸਾਨੂੰ ਇਹ ਕਹਿਤਾ ਵੀ ਤੁਸੀਂ ਲਾਲ ਲਕੀਰ ਦੇ ਵਿੱਚ ਹੈਗੇ ਹੋ। ਵੀ ਇਹਦਾ ਸਾਨੂੰ ਮਤਲਬ ਨਹੀਂ ਸਮਝ ਆ ਰਿਹਾ ਵੀ ਲਾਲ ਲਕੀਰ 'ਚ ਕਿਸ ਤਰੀਕੇ ਨਾਲ ਕਹਿ ਰਹੇ ਹੋ। ਸਾਨੂੰ ਕਹਿ ਰਹੇ ਹੋ ਵੀ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਇੱਥੇ ਬੈਠੇ ਹੋ। ਜਿਹੜੀ ਆਵਾਸ ਯੋਜਨਾ ਦੀ ਸਕੀਮ ਹੈਗੀ ਹੈ, ਸਾਡੇ 98% ਐਸਸੀ ਕਮਿਊਨਿਟੀ ਦੇ ਲੋਕ ਇੱਥੇ ਰਹਿੰਦੇ ਆ, ਦਲਿਤ ਵਰਗ ਦੇ ਲੋਕ ਇੱਥੇ ਰਹਿੰਦੇ ਹੈਗੇ ਆ, ਤੇ ਸਾਨੂੰ ਮੰਨ ਕੇ ਚੱਲੋ ਸਭ ਤੋਂ ਵੱਧ ਜ਼ਰੂਰਤ ਸਾਡੇ ਪਿੰਡ ਨੂੰ ਹੈ ਇਸ ਯੋਜਨਾ ਦੀ। 1,60,000 ਰੁਪਇਆ ਘਰਾਂ ਦੇ ਮਕਾਨਾਂ ਦੇ ਫਾਰਮਾਂ ਦਾ ਆਉਂਦਾ ਹੈਗਾ ਜੀ। ਸਾਰਾ ਪੰਜਾਬ ਇਸ ਦਾ ਲਾਭ ਲੈ ਰਿਹਾ। 31 ਮਾਰਚ ਤੱਕ ਪੋਰਟਲ ਖੁੱਲਿਆ, ਜੇ ਉਸ ਤੋਂ ਪਹਿਲਾਂ ਇਹ ਸਕੀਮ ਨਾ ਗਈ ਤਾਂ ਸਾਡੀ ਪੰਚਾਇਤਾਂ ਤੇ ਇਹ ਗੱਲ ਆ, ਤੇ ਅਸੀਂ ਇਸ ਦਾ ਕੀ ਜਵਾਬ ਦਈਏ ਲੋਕਾਂ ਨੂੰ? ਤਾਂ ਇਹ ਸਾਨੂੰ ਸਾਡੀ ਇਹੀ ਮੰਗ ਹੈਗੀ ਹੈ ਵੀ ਸਾਡਾ ਜਿਹੜਾ ਤੁਸੀਂ ਲਾਲ ਲਕੀਰ ਚ ਕੀਤਾ, ਵੀ ਸਾਡੇ ਪਹਿਲਾਂ ਵੀ ਤਾਂ ਜਿਹੜੇ ਫਲੱਸ਼ਾਂ ਦੇ ਪੈਸੇ ਆਉਂਦੇ ਆ ਜਾਂ ਕੋਈ ਗ੍ਰਾਂਟ ਆਉਂਦੀ ਹੈ ਜਾਂ ਕੁਝ ਵੀ ਹੈ, ਸਾਡਾ ਸਾਰਾ ਕੁਝ ਆਉਂਦਾ, ਵੀ ਇਹ ਸਾਨੂੰ ਇਹ ਫਾਇਦਾ ਕਿਉਂ ਨਹੀਂ ਦਿੱਤਾ ਜਾ ਰਿਹਾ?
ਇਲੈਕਸ਼ਨਾਂ ਵੇਲੇ ਜਿਹੜੇ ਮੰਤਰੀ ਹੈਗੇ ਜਾਂ ਲੀਡਰ ਹੈਗੇ ਉਹ ਆਉਂਦੇ ਆ, ਉਹ ਵੀ ਕਹਿੰਦੇ ਆ ਵੀ ਤੁਹਾਨੂੰ ਹਰ ਸਹੂਲਤ ਦਿੱਤੀ ਜਾਊਗੀ।
ਬਿਲਕੁਲ ਜੀ, ਬਿਲਕੁਲ 100%। ਅਸੀਂ ਤਾਂ ਪਿਛਲੇ 20-25 ਸਾਲਾਂ ਤੋਂ ਇਹੀ ਸੁਣਦੇ ਆ ਰਹੇ ਹਾਂ ਵੀ ਤੁਹਾਡਾ ਅਸੀਂ ਇਸ ਸਰਕਾਰ 'ਚ ਰਜਿਸਟਰੀ ਕਰ ਦਾਂਗੇ, ਅਸੀਂ ਆਹ ਤੁਹਾਡਾ ਇਸ ਕੰਮ 'ਚ, ਪਰ ਕੋਈ ਕੰਮ ਨਹੀਂ ਹੁੰਦਾ, ਉਸ ਤੋਂ ਬਾਅਦ ਕੋਈ ਨਹੀਂ ਸ਼ਕਲ ਦਿਖਾਉਂਦਾ ਜੀ।
ਅਗਲਾ ਕੀ ਰਣਨੀਤੀ ਤਿਆਰ?
ਸਾਡੀ ਅਗਲੀ ਰਣਨੀਤੀ ਇਹੀ ਹੈ ਜੀ, ਅਸੀਂ ਕੱਲ ਨੂੰ ਡੀਸੀ ਸਾਹਿਬ ਕੋਲੇ ਤਿੰਨੇ ਪੰਚਾਇਤਾਂ ਫੇਰ ਜਾਵਾਂਗੇ, ਇੱਕ ਵਾਰੀ ਫੇਰ ਉਹਨਾਂ ਦੇ ਸਾਹਮਣੇ ਮੰਗ ਪੱਤਰ, ਜਿਵੇਂ ਅੱਜ ਸਾਡਾ ਸ਼ਾਂਤਮਈ ਆ, ਅਸੀਂ ਇਹ ਸਾਰਾ ਰੋਡ ਬਲੌਕ ਕਰ ਦਾਂਗੇ ਜੀ। ਅੱਜ ਤਾਂ ਅਸੀਂ ਇੱਥੇ 100 150 ਜਾਣਾ, ਕੱਲ ਨੂੰ ਹੋ ਸਕਦਾ ਅਸੀਂ 500 1000 ਜਾਣਾ ਵੀ ਇੱਥੇ ਬੈਠਣਾ ਪਵੇ, ਅਸੀਂ ਬੈਠਾਂਗੇ। ਜਿੰਨਾ ਸੰਘਰਸ਼ ਲੰਬਾ ਚੱਲਿਆ ਅਸੀਂ ਕਰਾਂਗੇ, ਪਰ ਅਸੀਂ ਆਪਦੇ ਹੱਕ ਲੈ ਕੇ ਹੀ ਰਕਾਵਾਂਗੇ।
ਕਿਹੜੀਆਂ ਕਿਹੜੀਆਂ ਪੰਚਾਇਤਾਂ ਨੇ?
ਇਹਦੇ ਚ ਪਿੰਡ ਬਾਬਾ ਜੀਵਨ ਸਿੰਘ ਨਗਰ, ਗ੍ਰਾਮ ਪੰਚਾਇਤ 145 ਬੀੜ ਤਲਾਬ, ਤਲਾਬ ਨਹਿਰ 2-3 ਨੰਬਰ।
ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਸਾਡਾ ਇਹ ਪਿੰਡ ਹੈਗਾ ਬੀੜ ਤਲਾਅ ਤੇ ਅਸੀਂ ਤਿੰਨੇ ਪਿੰਡਾਂ ਦੀਆਂ ਪੰਚਾਇਤਾਂ, ਤਿੰਨੇ ਪਿੰਡਾਂ ਦੇ ਸਰਪੰਚ, ਮੇਰੇ ਮਾਤਾ ਜਸਵੰਤ ਕੌਰ ਸਰਪੰਚ, ਬਾਈ ਸੁਖਚੈਨ ਸਿੰਘ ਸਰਪੰਚ ਬਸਤੀ 1 2 2 3 ਬਸਤੀ ਦੇ ਔਰ ਬਾਬਾ ਜੀਵਨ ਸਿੰਘ ਬਸਤੀ ਨੰਬਰ 6 ਦੇ ਸਰਪੰਚ ਕੰਚਨ ਮੈਡਮ। ਤਾਂ ਅਸੀਂ ਤਿੰਨਾਂ ਪੰਚਾਇਤਾਂ ਨੇ ਜਿਹੜੀਆਂ ਹੁਣ ਇੱਕ ਆਵਾਸ ਯੋਜਨਾ ਦੀ ਸਕੀਮ ਆਈ ਚੱਲੀ ਜਾਂਦੀ ਹੈਗੀ, ਜਿਹੜੀ 31 ਮਾਰਚ ਤੱਕ ਬੰਦ ਹੋ ਜਾਣੀ ਹੈ ਸਾਈਡ। ਉਹਦੇ ਸੰਬੰਧ ਚ ਅਸੀਂ ਪਿਛਲੇ 12 ਤੇ 13 ਤਰੀਕ ਨੂੰ ਗਏ ਸੀ ਡੀ ਸਾਹਿਬ ਕੋਲੇ ਔਰ ਐਤਕੀ 12 ਤਰੀਕ ਨੂੰ ਜਾ ਕੇ ਆਏ ਹਾਂ। ਤਾਂ ਸਾਡੇ ਜਿਹੜੇ ਇਹ ਫਾਰਮ ਹੈਗੇ ਸਾਡੇ ਪਿੰਡ ਦੇ, ਇਹ ਤਿੰਨਾਂ ਪਿੰਡਾਂ ਦੇ, ਇਹ ਫਾਰਮ ਨਹੀਂ ਭਰੇ ਜਾ ਰਹੇ। ਸਾਨੂੰ ਕਿਹਾ ਜਾਂਦਾ ਵੀ ਤੁਸੀਂ ਲਾਲ ਲਕੀਰ ਦੇ ਵਿੱਚੋਂ, ਤੁਹਾਡੇ ਮਕਾਨ ਨਹੀਂ ਭਰੇ ਜਾਣੇ, ਤੁਹਾਡੇ ਕੋਲੇ ਕੋਈ ਮਤਲਬ ਤੁਸੀਂ ਗੈਰ ਕਾਨੂੰਨੀ ਢੰਗ ਨਾਲ ਬੈਠੇ ਹੋ। ਪਰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਨੂੰ ਇਹ ਜਿਹੜੀ ਸੈਂਟਰ ਦੀ ਸਰਕਾਰ ਇੰਦਰਾ ਗਾਂਧੀ ਨੇ ਸਾਨੂੰ ਇਹ ਅਲਾਟਮੈਂਟ ਕੀਤੀ ਹੋਈ ਹੈ ਔਰ ਇਹਦੇ 'ਚ ਸਾਡੇ 85 ਕਿੱਲਿਆਂ ਦੇ ਇੰਤਕਾਲ ਵੀ ਹੋਏ ਹੋਏ ਆ, ਜਿਹੜੇ ਕਿ ਸਰਕਾਰ ਦੀਆਂ ਮੌਜੂਦਾ ਸਰਕਾਰ ਨੇ ਉਦੋਂ ਕੋਈ ਸਕੀਮ ਦਿੱਤੀ ਸੀਗੀ, ਕੋਈ 7000 ਰੁਪਈਆ ਭਰਵਾਇਆ ਸੀਗਾ ਦੱਸਣ ਦੇ ਮੁਤਾਬਕ ਬਜ਼ੁਰਗਾਂ ਦੇ, 7000 ਰੁਪਈਆ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਭਰਾਇਆ ਗਿਆ ਸੀਗਾ। ਤਾਂ ਪਿਛਲੀ ਸਰਕਾਰ ਨੇ ਵੀ ਇੱਕ ਨੋਟੀਫਿਕੇਸ਼ਨ ਕੀਤਾ ਸੀ, ਕੈਪਟਨ ਸਰਕਾਰ ਨੇ, ਵੀ ਇਹਨਾਂ ਦੇ ਜਿਹੜੇ 2,43,000 ਰੁਪਏ ਭਰਾ ਕੇ ਕਿੱਲੇ ਦਾ ਤੇ ਉਹ ਇਹਨਾਂ ਦੇ ਇੰਤਕਾਲ ਕੀਤੇ ਜਾਣ। ਤਾਂ ਇਹ ਜਿਹੜੀ ਹੁਣ ਵਾਲੀ ਸਰਕਾਰ ਸੀਗੀ, ਉਹਨਾਂ ਨੇ ਉਹ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਹੈਗਾ। ਤਾਂ ਅਸੀਂ ਸਿਰਫ ਐਸ ਆਵਾਜ਼ ਯੋਜਨਾ ਪ੍ਰਤੀ ਗਏ ਸੀਗੇ, ਜਿੱਥੋਂ ਸਾਨੂੰ ਪਤਾ ਲੱਗਿਆ ਵੀ ਸਾਨੂੰ ਤਾਂ ਆਹ ਸਾਡੀਆਂ ਸਕੀਮਾਂ ਜਿਹੜੀਆਂ ਗਰੀਬਾਂ ਦੀਆਂ ਆਉਂਦੀਆਂ ਹੈਗੀਆਂ, ਸੈਂਟਰ ਸਰਕਾਰ ਵੱਲੋਂ ਵੀ ਆਉਂਦੀਆਂ, ਉਹ ਵੀ ਸਾਡੀਆਂ ਬੰਦ ਕੀਤੀਆਂ ਜਾ ਰਹੀਆਂ। ਤਾਂ ਇਸ ਕਰਕੇ ਅਸੀਂ ਸ਼ਾਂਤਮਈ ਅੱਜ ਇੱਥੇ ਬੈਠੇ ਸੀਗੇ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਵੀ ਸਾਨੂੰ ਆਹ ਸਕੀਮਾਂ ਤੋਂ ਵਾਂਝਾ ਨਾ ਕੀਤਾ ਜਾਵੇ। ਜੇ ਸਾਨੂੰ ਵਾਂਝਾ ਕੀਤਾ ਗਿਆ ਤਾਂ ਫਿਰ ਸਾਡਾ ਜਿਹੜਾ ਐਸਸੀ ਸਮਾਜ ਹੈਗਾ, ਅਸੀਂ ਹੋਰ ਵੀ ਜਥੇਬੰਦੀਆਂ ਨਾਲ ਗੱਲ ਕਰਕੇ ਜਾਂ ਸਾਡੇ ਸਾਰੇ ਪਿੰਡ ਨੂੰ ਅਸੀਂ ਹੋਰ ਇਕੱਠਾ ਕਰਾਂਗੇ। ਤਾਂ ਜਿਹੜਾ ਇਹ ਰੋਡ ਹੈਗਾ ਸਾਡਾ ਡੱਬਵਾਲੀ ਰਿੰਗ ਰੋਡ ਨਿਕਲਦਾ ਹੈਗਾ ਸਦਰ ਥਾਣੇ ਦੇ ਕੋਲੇ, ਅਸੀਂ ਬਲੌਕ ਕਰਾਂਗੇ।
ਸਾਰਾ ਬਲੌਕ ਕਰ ਦਾਂਗੇ।
ਨਾਮ ਹੈ ਤੇ ਕਿਹੜਾ?
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸੁਖਚੈਨ ਸਿੰਘ ਸੋਨੂ, ਤਲਾਬ ਨਹਿਰ 23 ਬੀੜ ਤਲਾਬ। ਬਾਈ ਸਾਡੀ ਬੇਨਤੀ ਹੈ ਸਰਕਾਰ ਨੂੰ, ਸਾਡਾ ਧਰਨਾ ਲਾਉਣ ਦਾ ਮਕਸਦ ਬਾਈ ਜੀ ਇਹ ਸੀਗਾ ਵੀ ਜੋ ਸੈਂਟਰ ਸਰਕਾਰ ਵੱਲੋਂ ਆਵਾਸ ਯੋਜਨਾ ਸਕੀਮ ਆਈ ਹੈ, ਉਹਦਾ ਸਾਨੂੰ ਲਾਭ ਲੈਣ ਲਈ ਸਰ ਲਾਭ ਅਸੀਂ ਡੀਸੀ ਸਾਹਿਬ ਨੂੰ ਮਿਲੇ ਜੀ। ਡੀਸੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦਿੱਤਾ। ਉਹ ਕਹਿੰਦੇ ਵੀ ਤੁਹਾਡੀ ਜਿਹੜੀ ਜ਼ਮੀਨ ਹੈ ਉਹ ਪੰਜਾਬ ਸਰਕਾਰ ਦੀ ਜ਼ਮੀਨ ਹੈ ਜੀ, ਤੁਹਾਨੂੰ ਇਹ ਲਾਭ ਨਹੀਂ ਮਿਲ ਸਕਦਾ।
ਜਦੋਂ ਇਲੈਕਸ਼ਨਾਂ ਹੁੰਦੀਆਂ ਉਦੋਂ ਬੜੇ ਮਤਲਬ ਕਿ ਸੁਹਾਵਣੇ ਸੁਪਨੇ ਦਿਖਾਉਂਦੇ ਆ, ਹੁਣ ਕਿਉਂ ਨਹੀਂ ਆ ਰਹੇ?
ਉਹੀ ਗੱਲ ਅਸੀਂ ਸਰ ਸੋਚ ਰਹੇ ਹਾਂ ਜੀ। ਅਸੀਂ ਅੱਜ ਸਾਨੂੰ ਘੱਟੋ ਘੱਟ 10 ਵਜੇ ਤੋਂ ਲੈ ਕੇ 12 ਵਜੇ ਤੱਕ ਧਰਨਾ ਸਾਡਾ ਸੀਗਾ ਜੀ। ਸਾਡੇ ਕੋਲ ਕੋਈ ਮੰਤਰੀ, ਕੋਈ ਐਮਐਲਏ, ਕੋਈ ਨੁਮਾਇੰਦਾ ਸਰਕਾਰ ਦਾ ਕੋਈ ਨਹੀਂ ਆਇਆ ਜੀ, ਨਹੀਂ ਸਾਨੂੰ ਸਵਾਲ ਜਵਾਬ ਕੀਤਾ। ਅਸੀਂ ਹਰੇਕ ਦੀ ਮਿੰਨਤ ਕੀਤੀ ਜਾ ਕੇ ਜੀ, ਪੁੱਛਿਆ ਵੀ ਹੈ, ਮਿੰਨਤ ਵੀ ਕੀਤੀ ਜਾ ਕੇ ਜੀ, ਸਾਰੇ ਸਰਕਾਰ ਲੈ ਕੇ ਗਏ ਆ। ਸਾਡੀ ਜਿਹੜੀ ਜ਼ਮੀਨ ਹੈ ਜੀ, ਇਹ ਜਦੋਂ ਪਾਕਿਸਤਾਨ ਵੇਲੇ ਵੰਡ ਹੋਈ ਸੀ ਨਾ ਜੀ, ਉਦੋਂ 1300 ਕਿੱਲਾ ਅਲਾਟਮੈਂਟ ਹੋਈ ਸੀ ਜ਼ਮੀਨ ਇੰਦਰਾ ਗਾਂਧੀ ਵੇਲੇ ਜੀ ਅਲਾਟ ਹੋਈ। ਉਹ ਚੋਂ 85 ਕਿੱਲੇ ਰਜਿਸਟਰੀ ਹੈ ਜੀ, 154 ਕਿੱਲੇ ਜਿਹੜੀ ਜ਼ਮੀਨ ਹੈ ਉਹ ਜੰਗਲਾਤ ਮਹਿਕਮੇ ਦੀ ਹੈ ਜੀ। ਉਸ ਤੋਂ ਬਾਅਦ ਜਿਹੜੀ ਇਹ ਜ਼ਮੀਨ ਹੈ ਜੀ, ਇਹ ਨਹਿਰੀ ਵਿਭਾਗ ਦੀ ਆ ਜਾਂਦੀ ਹੈ, ਇਰੀਗੇਸ਼ਨ ਡਿਪਾਰਟਮੈਂਟ ਜੀ। ਅਸੀਂ ਮਿੰਨਤਾਂ ਹਰੇਕ ਦੀ ਕੀਤੀ ਜੀ, ਡਰੋਨ ਵੀ ਚੱਲਿਆ। ਡਰੋਨ ਚੱਲਣ ਤੋਂ ਬਾਅਦ ਸਾਡੇ ਜਦੋਂ ਇੱਥੇ ਡਰੋਨ ਦੀ ਵਾਰੀ ਆਈ, ਸਾਡਾ ਡਰੋਨ ਰੋਕਿਆ ਗਿਆ ਜੀ, ਸਾਡੀ ਰਜਿਸਟਰੀ ਨਹੀਂ ਹੋਈ। ਸਾਡੀ ਮੰਗ ਇਹ ਹੈ ਵੀ ਸਾਡੀ ਜਿੰਨੀ ਜ਼ਮੀਨ ਹੈ ਜੀ ਉਹਦੀ ਰਜਿਸਟਰੀ ਹੋਵੇ। 85 ਕਿੱਲੇ ਦੀ ਹੋ ਗਈ ਜੀ, ਬਾਕੀ ਰਜਿਸਟਰੀ ਰਹਿੰਦੀ ਹੈ ਜੀ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਉਹ ਵੀ ਰਜਿਸਟਰੀ ਹੋਵੇ ਜੀ। ਜਿੰਨੇ ਸਰਕਾਰ ਸਾਨੂੰ ਲਾਉਂਦੀ ਹੈ, ਜਿੰਨੇ ਪੈਸੇ ਲਾਉਂਦੀ ਹੈ, ਅਸੀਂ ਭਰਨ ਨੂੰ ਤਿਆਰ ਹਾਂ ਜੀ। ਸਾਡੇ ਬਿੱਲ ਹੈ ਜੀ, ਇੱਥੇ ਬਿੱਲ ਆਉਂਦੇ ਆ ਜੀ, ਸਕੂਲ ਬਣੇ ਹੋਏ ਆ ਜੀ, ਸਰਕਾਰੀ ਸੁਵਿਧਾ ਸਾਰੀਆਂ ਬਣੀਆਂ ਹੋਈਆਂ ਇੱਥੇ ਜੀ, ਰਾਸ਼ਨ ਕਾਰਡ ਬਣੇ ਹੋਏ ਆ ਜੀ।
ਤੇ ਫਿਰ
ਮੌਜੂਦਾ ਬੰਦੇ ਆ ਇੱਥੋਂ ਦੇ ਜੀ, ਜਿੰਨੇ ਬਿੱਲ ਪੁਰਾਣੇ ਚੈੱਕ ਕਰ ਲਓ ਜੀ, 70 75 ਸਾਲਾਂ ਦੇ ਪੁਰਾਣੇ ਬੰਦੇ ਬੈਠੇ ਆ, ਬਜ਼ੁਰਗ ਬੈਠੇ ਆ ਜੀ।
ਜੇ ਫਿਰ ਵੀ ਸੁਣਵਾਈ ਨਾ ਹੋਈ ਤਾਂ ਫਿਰ ਅਗਲਾ ਐਕਸ਼ਨ ਕਿਸ ਤਰ੍ਹਾਂ?
ਅਗਲਾ ਐਕਸ਼ਨ ਸਾਡਾ ਇਹ ਹੈ ਜੀ, ਅਸੀਂ ਰੋਡ ਬਲੌਕ ਕਰਾਂਗੇ। ਡੀ ਸਾਹਿਬ ਤੋਂ ਜਿਵੇਂ ਵੀ ਪਰਮਿਸ਼ਨ ਲੈ ਕੇ ਜੋ ਸਾਨੂੰ ਪ੍ਰੋਸੈਸ ਕਰਨਾ ਪਿਆ ਜੀ, ਸਾਰੇ ਪਿੰਡ ਦੇ ਸਹਿਯੋਗ ਨਾਲ, ਬੀੜ ਤਲਾਬ ਦੇ 12,000 ਆਬਾਦੀ ਦੇ ਸਹਿਯੋਗ ਨਾਲ ਅਸੀਂ ਸੜਕ ਬਲੌਕ ਕਰਾਂਗੇ ਜੀ। ਸਰਕਾਰ ਨੂੰ ਪੁੱਛਣਾ ਚਾਹੁੰਦਾ ਜੀ, ਜੋ ਸਰਕਾਰ ਜ਼ਮੀਨ ਅਲਾਟਮੈਂਟ ਕਰਦੀ ਹੈ ਜੀ, ਮੰਨ ਲਓ ਜਿਵੇਂ ਕਾਂਗਰਸ ਸਰਕਾਰ ਨੇ ਇੰਦਰਾ ਗਾਂਧੀ ਵੇਲੇ ਅਲਾਟਮੈਂਟ ਹੋਈ ਸੀਗੀ, ਉਹ ਮੈਂ ਪੁੱਛਣਾ ਚਾਹੁੰਦਾ ਮੀਡੀਆ ਰਾਹੀਂ ਸਰਕਾਰ ਨੂੰ ਵੀ ਤੁਹਾਡੇ ਕੋਲੇ ਹੱਕ ਹੈ ਸਾਡੀ ਜ਼ਮੀਨ ਖੋਹਣ ਦਾ ਜੀ?